ਰੀਕ ਕੋਰਟ ਦੇ ਜੁਡੀਸ਼ੀਅਲ ਕੰਪਲੈਕਸ ਦੇ ਬਾਹਰ ਮੌਜੂਦ ਹਾਂ ਤੁਹਾਨੂੰ ਦੱਸ ਦਿੰਨੇ ਆ ਕਿ 10 ਮਈ ਨੂੰ ਨੈਸ਼ਨਲ ਲੋਕ ਅਦਾਲਤ ਹੋਣ ਜਾ ਰਹੀ ਹੈ ਜਿਸ ਦੇ ਵਿੱਚ ਲੰਬਤ ਮਾਮਲੇ ਐ ਲੰਬਤ ਕੇਸ ਐ ਜਾਂ ਹੋਰ ਕੇਸ ਐ ਉਹਨਾਂ ਦਾ ਨੰਬਟਾਰਾ ਕੀਤਾ ਜਾਵੇਗਾ ਤਸਵੀਰ ਵੀ ਤੁਹਾਡੇ ਨਾਲ ਨਾਲ ਦੀ ਨਾਲ ਸਾਂਝੀ ਕਰਦੇ ਆ ਤੁਹਾਨੂੰ ਦੱਸ ਦਿੰਨੇ ਆ ਕਿ 10 ਮਈ ਨੂੰ ਯਾਨੀ ਕਿ 10 5 2025 ਨੂੰ ਕੌਮੀ ਲੋਕ ਅਦਾਲਤ ਦਾ ਅਜੋਜਨ ਕੀਤਾ ਜਾ ਰਿਹਾ ਹੈ ਇਸ ਮੌਕੇ ਲੋਕ ਅਦਾਲਤ ਵਿੱਚ ਹਰ ਤਰ੍ਹਾਂ ਦੇ ਦਿਵਾਨੀ ਲੇਬਰ ਕੰਜ਼ਿਊਮਰ ਮਾਲ ਅਤੇ ਰਾਜ਼ੀ ਨਮਾ ਹੋਣ ਜੋਗ ਫੌਜੀਦਾਰ ਕੇਸਾਂ ਪਰਿਵਾਰਕ ਝਗੜੇ ਦੇ ਕੇਸ 138 ਚੈੱਕ ਬਾਉਂਸ ਦੇ ਕੇਸ ਹੋਰ ਛੋਟੇ ਮੋਟੇ ਜੁਰਮਾਂ ਦੇ ਕੇਸ ਟ੍ਰੈਫਿਕ ਚਲਾਨ ਨੂੰ ਆਸੀ ਸਹਿਮਤੀ ਤੇ ਰਜ਼ਾਮੰਦੀ ਨਾਲ ਨبطਾਉਣ ਲਈ ਸੁਣਿਆ ਜਾਵੇਗਾ ਇਸ ਕੌਮੀ ਲੋਕ ਅਦਾਲਤ ਦੇ ਵਿੱਚ ਅਦਾਲਤਾਂ ਵਿੱਚ ਲੰਬਿਤ ਕੇਸਾਂ ਤੋਂ ਇਲਾਵਾ ਅਜਿਹੇ ਝਗੜੇ ਵਿਵਾਦ ਜਿਹੜੇ ਫਿਲਹਾਲ ਅਦਾਲਤਾਂ ਵਿੱਚ ਲੰਬਿਤ ਨਾ ਹਨ ਜਿਵੇਂ ਕਿ ਬੈਂਕਾਂ ਦੇ ਕੇਸ ਕੰਪਨੀਆਂ ਦੇ ਕੇਸ ਬੀਐਸਐਨਐਲ ਕੰਪਨੀ ਅਤੇ ਹੋਰ ਟੈਲੀ ਕਮਿਊਨੀਕੇਸ਼ਨ ਕੰਪਨੀਆਂ ਦੇ ਕੇਸ ਪ੍ਰੀ-ਲਿਟੀਗੇਟਿਵ ਸਟੇਜ ਤੇ ਵੀ ਲੋਕ ਅਦਾਲਤ ਵਿੱਚ ਲੱਗ ਸਕਦੇ ਹਨ ਕੌਮੀ ਲੋਕ ਅਦਾਲਤ ਵਿੱਚ ਕਿਸ ਤਰ੍ਹਾਂ ਲਗਾ ਸਕਦੇ ਆ ਇਹ ਵੀ ਤੁਹਾਨੂੰ ਦੱਸਦਣੇ ਆ ਅਦਾਲਤਾਂ ਵਿੱਚ ਲੰਬਤ ਕੇਸਾਂ ਨੂੰ ਕੌਮੀ ਲੋਕ ਅਦਾਲਤ ਵਿੱਚ ਲਗਾਉਣ ਲਈ ਸੰਬੰਧਤ ਅਦਾਲਤ ਦੇ ਜੱਜ ਸਾਹਿਬਾਨ ਅਤੇ ਜਿਹੜੇ ਝਗੜੇ ਵਿਵਾਦ ਅਦਾਲਤਾਂ ਵਿੱਚ ਲੰਬਤ ਨਹੀਂ ਹਨ ਸਵੰਧੀ ਦਰਖਾਸਤ ਸਾਦੇ ਕਾਗਜ਼ ਤੇ ਲਿਖ ਕੇ 77 ਜ਼ਿਲਾ ਕਾਨੂੰਨੀ ਸੁਆਮਾ ਅਥਾਰਟੀ ਫਰੀਦਕੋਟ ਨੂੰ ਪੇਸ਼ ਕੀਤੀ ਜਾ ਸਕਦੀ। ਕੌਮੀ ਲੋਕ ਅਦਾਲਤ ਦੇ ਫਾਇਦੇ ਕੀ-ਕੀ ਨੇ? ਛੇਤੀ ਤੇ ਸਸਤਾ ਨਿਆਂ ਮਿਲਦਾ ਹੈ। ਇਸ ਦੇ ਫੈਸਲੇ ਨੂੰ ਦਿਵਾਨੀ ਕੋਰਟ ਦੀ ਡਿਗਰੀ ਦੀ ਮਾਨਤਾ ਪ੍ਰਾਪਤ ਹੈ। ਲੋਕਾਂ ਦੇ ਸਮੇਂ ਅਤੇ ਪੈਸੇ ਦੀ ਬਚਤ ਹੁੰਦੀ ਹੈ। ਲੋਕ ਅਦਾਲਤਾਂ ਆਪਸੀ ਭਾਈਚਾਰਕ ਸਾਂਝ ਨੂੰ ਬਰਕਰਾਰ ਰੱਖਦੀਆਂ ਹਨ। ਲੋਕ ਅਦਾਲਤਾਂ ਰਾਹੀਂ ਲਿਟੀਗੇਸ਼ਨ ਦਾ ਖਰਚਾ ਵੀ ਹੁੰਦਾ ਹੈ। ਇਸ ਦੇ ਫੈਸਲੇ ਦੇ ਖਿਲਾਫ ਕੋਈ ਅਪੀਲ ਨਹੀਂ ਹੁੰਦੀ। ਤੇ ਫੈਸਲਾ ਅੰਤਮ ਹੁੰਦਾ ਹੈ ਇਸ ਵਿੱਚ ਫੈਸਲਾ ਆਪਸੀ ਸਹਿਮਤੀ ਅਤੇ ਰਜ਼ਾਮੰਦੀ ਨਾਲ ਕਰਵਾਇਆ ਜਾਂਦਾ ਹੈ ਲੋਕ ਅਦਾਲਤ ਵਿੱਚ ਫੈਸਲਾ ਹੋਣ ਅਪ੍ਰੰਤ ਕੇਸ ਵਿੱਚ ਲੱਗੀ ਸਹੀ ਕੋਰਟ ਫੀਸ ਵਾਪਸ ਮਿਲ ਜਾਂਦੀ ਤਾਂ ਰਿਕਵਰੀ ਕੇਸਾਂ ਵਿੱਚ ਵੀ ਪਾਰਟੀਆਂ ਨੂੰ ਵਿਸ਼ੇਸ਼ ਰਹਿਤ ਵਿਆਜ ਹੋਰ ਖਰਚੇ ਦਿੱਤੇ ਜਾਂਦੇ ਆ ਤਾਂ ਕੌਮੀ ਲੋਕ ਅਦਾਲਤ ਦੀ ਜਾਣਕਾਰੀ ਸੰਬੰਧੀ ਰਾਜ਼ ਮੈਂਬਰ ਜਿਹੜਾ ਮੈਂਬਰ ਮੈਂਬਰ 77 ਪੰਜਾਬ ਰਾਜ ਕਾਨੂੰਨੀ ਸੁਆਵਾ 30 ਸਾਈਟ ਨੰਬਰ 126 ਸਾਹਮਣੇ ਗਮਾਂਡਾ ਕੰਪਲੈਕਸ ਸੈਕਟਰ 69 ਐਸਐਸ ਨਗਰ ਮੁਹਾਲੀ ਜ਼ਿਲ੍ਹਾ ਅਤੇ ਸੈਸ਼ਨ ਜੱਜ ਸਾਹਿਬ ਚੇਅਰਮੈਨ ਜ਼ਿਲ੍ਹਾ ਕਾਨੂੰਨ ਆਰਟੀ ਫਰੀ ਕੋਟ ਨੰਬਰ 2 ਚੀਫ ਜੁਡੀਸ਼ੀਅਲ ਮੈਜਿਸਟਰੇਟ ਸਹਿਤ 77 ਜ਼ਿਲ੍ਹਾ ਕਾਨੂੰਨੀ ਸੁਆਵਾ 30 ਫਰੀ ਕੋਟ ਵਧੀਕ ਸਿਵਲ ਜੱਜ ਸੀਨੀਅਰ ਡਿਵੀਜ਼ਨ ਸਹਿਤ ਚੇਅਰਮੈਨ ਪਾਪ ਮੰਡਲ ਕਾਨੂੰਨੀ ਸੁਵਾਂਵਾ ਕਮੇਟੀ ਜੈਤੋ ਤਾਂ ਤੁਸੀਂ ਸੰਪਰਕ ਵੀ ਕਰ ਸਕਦੇ ਹੋ 01638 256 299 ਇਸ ਨੰਬਰ ਤੇ ਤਾਂ ਇਸ ਦਾ ਮਕਸਦ ਇੱਕੋ ਇੱਕ ਹੈ ਝਗੜੇ ਮੁਕਾਓ ਪਿਆਰ ਵਧਾਓ ਲੋਕ ਅਦਾਲਤਾਂ ਰਹੀਂ ਸਸਤਾ ਤੇ ਛੇਤੀ ਅਨਸਾਫ਼ ਪਾਓ ਜ਼ਿਲ੍ਹਾ ਕਾਨੂੰਨੀ ਸੁਵਾਂਵਾ ਥਾਟੀ ਫਰੀਦਕੋਟ ਉਹਨਾਂ ਵੱਲੋਂ ਅਨਸਾਫ਼ ਤਾਂ ਸਾਰੀ ਜਾਣਕਾਰੀ ਤੁਹਾਡੇ ਸਾਹਮਣੇ ਰੱਖੀ ਹੈ ਤਾਂ ਬੋਰਡ ਵੀ ਤੁਸੀਂ ਦੇਖਿਆ ਬਾਹਰ ਲਗਾਇਆ ਗਿਆ ਹੈ ਤਾਂ 10 ਮਈ ਨੂੰ ਨੈਸ਼ਨਲ ਲੋਕ ਅਦਾਲਤ ਦੇ ਵਿੱਚ ਜਿਹੜਾ ਦੱਸਿਆ ਜਿਵੇਂ ਤੁਹਾਨੂੰ ਸਾਰੀ ਜਾਣਕਾਰੀ ਸਾਹਮਣੇ ਲੈਂਦੀ ਹੈ ਤੁਸੀਂ ਆਪਣੇ ਕੇਸਾਂ ਦਾ ਨਪਟਾਰਾ ਕਰਾਉਣ ਦੀ ਕੋਸ਼ਿਸ਼ ਕਰ ਸਕਦੇ ਹੋ ਕਾਫੀ ਜਿਹੜੇ ਫਾਇਦੇ ਤੁਹਾਨੂੰ ਹੋ ਸਕਦੇ ਆ ਉਹ ਨਾਲ ਸਮਝ ਵਿੱਚ